Hey guys, welcome back my YouTube channel Veerpal vlog. ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਵਲੌਗ ਦੇ ਵਿੱਚ। ਤੇ ਹੈਪੀ ਹੋਲੀ ਜੀ, ਹੈਪੀ ਹੋਲੀ। ਹੋਲੇ ਮਹੱਲੇ ਦੀਆਂ ਤੁਹਾਨੂੰ ਵਧਾਈਆਂ ਤੇ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ। ਤੇ ਜਿੱਦਾਂ ਤੁਸੀਂ ਦੇਖ ਹੀ ਸਕਦੇ ਆ, ਪਹਿਲਾਂ ਮੈਂ ਹਸਬੈਂਡ ਨੇ ਮੇਰੇ ਰੰਗ ਲਾਇਆ, ਮੈਂ ਲਾਇਆ ਉਹਨਾਂ ਦੇ, ਫਿਰ ਉਹ ਕਹਿੰਦੇ ਮੇਰੇ ਜ਼ਿਆਦਾ ਨਾ ਲਾਈਂ, ਮੈਂ ਕੰਮ ਤੇ ਜਾਣਾ। ਫਿਰ ਮੈਂ ਆਪਣੀ ਬੇਟੀ ਦੇ ਲਾਇਆ, ਫਿਰ ਮੈਂ ਆਪਣੇ ਛੋਟੇ ਪੁੱਤਰ ਦੇ ਲਾਇਆ, ਫਿਰ ਆਪਣੇ ਵੱਡੇ ਪੁੱਤਰ ਦੇ ਲਾਇਆ। ਸਾਰਿਆਂ ਨੇ ਵਾਰੀ ਵਾਰੀ ਆਪਾਂ ਇੱਕ ਦੂਜੇ ਨੂੰ ਰੰਗ ਲਾ ਕੇ ਹੈਪੀ ਹੋਲੀ ਕਹਿ ਕੇ, ਫਿਰ ਮੈਂ ਕਿਹਾ ਚਲੋ ਮੈਂ ਰੋਟੀ ਪਕਾਉਂਦੀ ਹਾਂ ਤੇ ਤੁਸੀਂ ਚਲੋ ਖੇਡੋ ਆਪਣੀ ਬਾਹਰ ਹੋਲੀ ਜਾ ਕੇ, ਅੰਦਰ ਨਹੀਂ ਮੈਂ ਕਿਹਾ ਬਾਹਲਾ ਖਲਾਰਾ ਪਾਉਣਾ। ਤੇ ਫਿਰ ਮੁੜ ਕੇ ਬਾਹਰ ਬੱਚੇ ਚਲੇ ਗਏ ਸੀ, ਸਾਡੇ ਗਵਾਂਢੀ ਵੀ ਆ ਗਏ ਸੀਗੇ। ਇੱਥੇ ਦੇਖ ਹੀ ਸਕਦੇ ਜਿੱਦਾਂ ਕਿ ਮੇਰੇ ਛੋਟੇ ਮੁੰਡੇ ਨੇ ਲਾਇਆ, ਮੈਂ ਕਿਹਾ ਮੇਰੇ ਥੋੜ੍ਹਾ ਲਾਇਓ ਰੰਗ ਕਿਉਂਕਿ ਮੈਂ ਹਲੇ ਕੰਮ ਕਰਨਾ ਵਾ ਤੇ ਬੱਚੇ ਹਟਦੇ ਨਹੀਂ ਹੈਗੇ ਗੇ। ਇੱਥੇ ਮੈਂ ਆਪਣੇ ਵੱਡੇ ਮੁੰਡੇ ਦੇ ਲਾਇਆ, ਲਾ ਕੇ ਤੇ ਫਿਰ ਜੀ ਚਲੋ ਇਹ ਬਾਹਰ ਚਲੇ ਗਏ। ਬਾਹਰ ਸਾਡੇ ਗਵਾਂਢੀ ਜਿਹੜੇ ਸੀ ਤੇ ਪਹਿਲਾਂ ਵੀ ਮੇਰੇ ਵਲੌਗ ਦੇ ਵਿੱਚ ਆਉਂਦੇ, ਤੁਸੀਂ ਦੇਖਿਆ ਹੀ ਆ। ਤੇ ਮੁੜ ਕੇ ਉਹ ਤਾਂ ਤੁਹਾਨੂੰ ਪਤਾ ਕਿੱਥੇ ਹਟਦੇ ਇੱਕ ਦੂਜੇ ਦੇ ਉੱਤੇ, ਬੜਾ ਬੁਰਾ ਹਾਲ ਕੀਤਾ ਇਹਨਾਂ ਨੇ। ਤੇ ਮੈਂ ਕਿਹਾ ਤੂੰ ਮੇਰੇ ਜ਼ਿਆਦੇ ਨਾ ਲਾ। ਆਹ ਦੇਖੋ ਜੀ, ਆ ਗਏ ਹੁਣ ਸਾਡੇ ਗਵਾਂਢੀ ਸਾਰੇ, ਦੋਨੇ ਬੱਚੇ ਇਹਨਾਂ ਦੇ ਤੇ ਦੋ ਮੇਰੇ ਆਪਣੇ ਸੀ, ਤਿੰਨ ਸਾਡੇ ਆਪਦੇ ਸੀ ਤੇ ਦੋ ਮੇਰੇ ਆਪਣੇ ਦਿਓਰ ਦੇ ਸੀਗੇ, ਦੋ ਕੁੜੀਆਂ ਉਹਦੀਆਂ ਸੀਗੀਆਂ। ਤੇ ਸਾਰੇ ਜਣੇ ਰਲ ਮਿਲ ਕੇ ਇੱਕ ਦੂਜੇ ਨਾਲ ਪਾਇਆ ਹੋਇਆ ਸੀ ਗਾਹ, ਇੱਕ ਦੂਜੇ ਤੇ ਪਾਣੀ ਪਾ, ਲੀਟਰਾਂ ਦੇ ਨਾਲ ਰੰਗ ਘੋਲ ਕੇ ਤੇ ਪਿਚਕਾਰੀਆਂ ਨਾਲ ਕਿਤੇ ਰੰਗ ਕਿਤੇ ਕੁਛ, ਬੜਾ ਇਹਨਾਂ ਨੇ, ਪਰ ਬੱਚੇ। ਹੈਪੀ ਹੋਲੀ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਹੋਲੀ ਦੀਆਂ। ਪਰਮਾਤਮਾ ਜਿੱਦਾਂ ਰੰਗਾਂ ਦੀ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਤੁਸੀਂ ਹਮੇਸ਼ਾ ਖੁਸ਼ ਤੇ ਇੱਦਾਂ ਹੀ ਰੰਗਾਂ ਦੇ ਨਾਲ ਆਪਣੀ ਹੋਲੀ ਤੇ ਹੋਲਾ ਮਨਾਉਂਦੇ ਰਹੋ। ਹੋਲੀ ਤੇ ਹੋਲੇ ਦੀਆਂ ਮੁਬਾਰਕਾਂ ਜੀ। ਠੀਕ ਹੈ ਜੀ, ਸਾਨੂੰ ਤਾਂ ਸਾਰੇ ਆ ਵਿਹੜੇ ਦਾ ਦੇਖ ਲਓ ਹਾਲ ਕੀ ਕਰਤਾ, ਲਾਲ ਲਾਲ ਸਾਰੇ ਪਾਸੇ ਪਾਣੀ ਡੋਲ੍ਹ ਡੂਲ ਕੇ, ਰੰਗ ਰੁੰਗ ਡੋਲ੍ਹ ਕੇ ਕੀ ਹਾਲ ਕਰਤਾ, ਦੇਖ ਹੀ ਸਕਦੇ ਆ ਤੁਸੀਂ। ਤੇ ਸਾਡੇ ਆਏ ਸੀ ਗਵਾਂਢੀ, ਲਵੇੜ ਗਏ ਸਾਰੇ, ਨਾਲੇ ਆਪ ਲਿਬੜ ਗਏ। ਵਲੌਗ ਨਾਲ ਜੁੜੇ ਰਹੋ। ਹਾਂਜੀ, ਇੱਥੇ ਫਿਰ ਮੇਰੀ ਛੋਟੀ ਕੁੜੀ ਮੇਰੇ ਲਾਉਂਦੀ ਪਈ ਸੀ ਰੰਗ, ਮੈਂ ਉਹਦੇ ਲਾਇਆ ਤੇ ਉਹ ਕਹਿੰਦੀ ਮੰਮੀ ਮੈਂ ਵੀ ਲਾਉਣਾ। ਮੈਂ ਕਿਹਾ ਲਾ ਲਾ, ਥੋੜ੍ਹਾ ਜਿਹਾ ਲਾਈਂ। ਤੇ ਉਹਨੇ ਵੀ ਮੇਰੇ ਤੇ ਰੰਗ ਲਾਏ, ਪਿਚਕਾਰੀ ਨਾਲ ਪਾਣੀ ਪਾਉਂਦੀ ਸੀ ਸਾਰਿਆਂ ਦੇ। ਤੇ ਸਾਡੇ ਸਾਰਿਆਂ ਵੱਲੋਂ, ਪੂਰੇ ਪਰਿਵਾਰ ਵੱਲੋਂ, ਜਿੰਨੇ ਵੀ ਸਾਡਾ ਵਲੌਗ ਵੇਖਦੇ, ਸਾਰਿਆਂ ਨੂੰ ਹੈਪੀ ਹੋਲੀ ਜੀ, ਹੈਪੀ ਹੋਲੀ। ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਤੁਸੀਂ ਹਮੇਸ਼ਾ ਖੁਸ਼ ਰਹੋ ਜੀ। ਤੇ ਇੱਥੇ ਫਿਰ ਸਾਡੀ ਕੁੜੀ, ਸਾਰੇ ਜਣੇ ਇੱਕ ਦੂਜੇ ਦੇ ਉੱਤੇ, ਵੈਸੇ ਇਹਨਾਂ ਨੇ ਪਾਣੀ ਪਾ ਪਾ ਕੇ ਗਿੱਲੇ ਹੋ ਗਏ ਸੀ, ਰੰਗ ਤਾਂ ਇਹਨਾਂ ਨੇ ਬਾਅਦ ਦੇ ਵਿੱਚ ਜਿਹੜਾ ਲਾਇਆ ਲਾਇਆ ਹੀ ਆ, ਪਾਣੀ ਬਾਹਲਾ ਇੱਕ ਦੂਜੇ ਦੇ ਉੱਪਰ ਡੋਲ੍ਹਿਆ। ਵਿਹੜਾ ਤੁਸੀਂ ਦੇਖ ਹੀ ਸਕਦੇ ਆ, ਹਰੇ, ਨੀਲੇ, ਪੀਲੇ ਰੰਗ ਜਿੰਨੇ ਵੀ, ਸਾਰੇ ਵਿਹੜਾ ਗਿੱਲਾ ਗਿੱਲਾ ਕੀਤਾ ਪਿਆ ਸੀ। ਇੱਥੇ ਮੇਰੀ ਕੁੜੀ ਮੈਨੂੰ ਕਹੀ ਆ, ਮੰਮਾ ਤੂੰ ਵੀ ਪਾ ਦੇ, ਵੀਰੇ ਦੇ ਪਾਣੀ ਪਾ ਦੇ। ਤੇ ਮੈਂ ਲੱਗ ਗਈ ਸੀ, ਮੈਂ ਕਿਹਾ ਲੈ ਪਿਚਕਾਰੀ ਦੇ, ਆਪਾਂ ਇਹਨਾਂ ਨੂੰ ਕਰਾਂਗੇ ਗਿੱਲਾ। ਇੱਥੇ ਤੁਸੀਂ ਦੇਖਦੇ ਕਿੰਨੀ ਪਿਆਰੀ ਹੈ ਨਾ, ਕਿੰਨੀ ਲੱਗਦੀ ਹੈ ਵਧੀਆ। ਤੇ ਬਸ ਮਹਾਰਾਜ ਨੂੰ ਤੁਰਨ ਲਾ ਦੇ, ਤੁਰਦੀ ਨਹੀਂ ਤੇ ਸਾਰੇ ਜਣੇ ਭੱਜੇ ਫਿਰਦੇ, ਇਹਨੂੰ ਐਂ ਹੁੰਦਾ ਕਿ ਮੈਂ ਵੀ ਅਗਲੇ ਦੇ ਮਤਲਬ ਭੱਜਾਂ, ਭੱਜ ਕੇ ਲਾਵਾਂ।
ਹਾਂਜੀ, ਇੱਥੇ ਫਿਰ ਮੈਂ ਦੱਸਦੀ ਪਈ ਸੀਗੀ ਕਿ ਰੰਗ ਲਾ ਕੇ ਤੇ ਦੇਖੋ, ਮੈਂ ਤਾਂ ਆਰਾਮ ਨਾਲ ਬੈਠੀ ਸੀ ਪਾਸੇ, ਮੈਂ ਕਿਹਾ ਮੈਂ ਤੁਹਾਡੀ ਵੀਡੀਓ ਬਣਾਉਣੀ ਆ, ਤੁਸੀਂ ਚਲੋ ਕਰਾਂ ਦੀ ਖੇਡ ਲਓ ਤੁਸੀਂ, ਮੇਰੇ ਤੇ ਨਾ ਪਾਇਓ। ਪਰ ਜਵਾਕ ਹਟਦੇ ਨਹੀਂ ਆ। ਵਿਚਾਰੀ ਮੇਰੇ ਕੋਲ ਬੈਠੀ ਸੀ ਕੁੜੀ ਤੇ ਇਹ ਤਾਂ ਗਿੱਲੇ ਹੋ ਕੇ ਅੱਧੇ ਕੰਬੀ ਜਾਂਦੇ ਸੀ, ਨਿੱਕੇ ਜਵਾਕ ਜਿਹੜੇ ਅੱਧੇ ਕੰਬੀ ਜਾਂਦੇ। ਮੈਂ ਕਿਹਾ ਧੁੱਪੇ ਖੜ੍ਹ ਜਾਓ ਤੁਸੀਂ। ਤੇ ਫਿਰ ਮੁੜ ਕੇ ਉਹ ਚਲੇ ਗਏ ਸੀਗੇ। ਉਹ ਕਹਿੰਦੇ ਅਸੀਂ ਮਾੜਾ ਕੁ ਹੋਰ ਲਾ ਕੇ ਆਉਂਦੇ, ਉਹਨਾਂ ਦਾ ਕੋਈ ਹੋਰ ਆ ਗਿਆ ਸੀਗਾ ਰੰਗ ਲਾਉਣ ਵਾਸਤੇ, ਉੱਧਰ ਚਲੇ ਗਏ। ਫਿਰ ਜਦੋਂ ਆ ਗਏ ਦੁਬਾਰਾ, ਫਿਰ ਉਹਨਾਂ ਨੇ ਬੁਰਾ ਹਾਲ ਕੀਤਾ, ਚੀਂਕ ਚਿੰਘਾੜਾ ਪਾ ਕੇ, ਰੌਲਾ ਪਾ ਕੇ। ਮੈਂ ਕਿਹਾ ਵਿੱਚੇ ਮੈਨੂੰ ਬੁਲਾਇਆ ਇਹਨਾਂ ਨੇ, ਆਂਟੀ ਤੇਰੇ ਲਾਉਣਾ, ਤੇਰੇ ਲਾਉਣਾ। ਮੈਂ ਕਿਹਾ ਨਹੀਂ, ਮੇਰੇ ਤੁਸੀਂ ਲਾ ਦਿੱਤਾ ਗਾ, ਹੁਣ ਨਹੀਂ ਮੈਂ ਲਾਉਣਾ ਗਾ ਰੰਗ, ਤੁਸੀਂ ਮੈਂ ਕਿਹਾ ਖੇਡੋ। ਤੇ ਫਿਰ ਮੁੜ ਕੇ ਬਸ ਰੰਗ ਰੁੰਗ ਲਾ ਕੇ ਫਿਰ ਉਹ ਆ ਗਏ ਸੀ ਵਾਪਸ। ਇੱਥੇ ਆਪਦੇ ਗੁਬਾਰੇ ਫੁਲਾਉਂਦੇ ਪਏ ਸੀ, ਉਹਨਾਂ 'ਚ ਰੰਗ ਰੁੰਗ ਪਾ ਕੇ ਇੱਕ ਦੂਜੇ ਦੇ ਮਾਰ ਮਾਰ ਕੇ ਬੁਰੇ ਹਾਲ ਕੀਤਾ ਹੋਇਆ ਸੀ। ਇੱਕ ਸਾਡੇ ਖੇਤ ਦਾ ਪਾਣੀ ਬੜਾ ਠੰਡਾ ਸੀਗਾ ਗਾ। ਤੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਅਸੀਂ ਆਪਣੇ ਕੰਨੀਓਂ। ਹਾਂਜੀ ਦੋਸਤੋ, ਆਪਾਂ ਨਹਾ ਨੂਹ ਲਏ ਆ ਸਾਰੇ ਜਾਣੇ, ਨਹਾ ਕੇ ਹੋ ਗਏ ਆ ਵਿਹਲੇ ਤੇ ਝਾੜੂ ਪੋਚਾ, ਕੱਪੜੇ ਵਗੈਰਾ ਧੋਤੇ, ਸਾਰਾ ਕੁਛ ਆਪਾਂ ਖਤਮ ਕਰ ਲਿਆ, ਕੰਮ ਨਿਬੇੜ ਲਿਆ। ਤੇ ਆਪਾਂ ਹੁਣ ਦੇਖਦੇ ਪਏ ਸੀਗੇ ਨਾਟਕ ਤੇ ਮੈਂ ਕਿਹਾ ਵਲੌਗ ਦਾ ਆਪਾਂ ਐਂਡ ਕਰ ਦਈਏ। ਵਲੌਗ ਆਪਾਂ ਜ਼ਿਆਦਾ ਲੰਮਾ ਨਹੀਂ ਕੀਤਾ ਗਾ ਅੱਜ। ਜਿੱਦਾਂ ਕਿ ਤੁਹਾਨੂੰ ਪਤਾ ਹੋਲੀ ਹੈ ਜੀ, ਤੇ ਫਿਰ ਤੋਂ ਕਹਿੰਦੇ ਆ ਸਾਰਿਆਂ ਨੂੰ ਹੋਲੀ ਦੀਆਂ ਮੁਬਾਰਕਾਂ ਜੀ, ਹੋਲੇ ਮਹੱਲੇ ਦੀਆਂ ਵੀ ਪਹਿਲਾਂ ਹੀ ਆਪਾਂ ਕਹਿ ਦਿੰਨੇ ਆ। ਤੇ ਕੱਲ੍ਹ ਨੂੰ ਹੋਲਾ, ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ। ਅਸੀਂ ਜਾਣਾ ਸੀਗਾ ਮਤਲਬ ਅਨੰਦਪੁਰ ਸਾਹਿਬ, ਤੇ ਫਿਰ ਕਿਸੇ ਕਾਰਨ ਕੋਈ ਕੰਮ ਪੈ ਗਿਆ, ਅਸੀਂ ਗਏ ਨਹੀਂ ਹੈਗੇ ਗੇ। ਤੇ ਵਲੌਗ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ। ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਦੇਖਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਵੀ ਜ਼ਰੂਰ ਦੱਸਿਆ ਕਰੋ ਵਲੌਗ ਸਾਡਾ ਕਿਵੇਂ ਦਾ ਲੱਗਿਆ। ਤੇ ਬਾਕੀ ਕੱਲ੍ਹ ਨੂੰ ਬਹੁਤ ਵਧੀਆ ਵਲੌਗ ਲੈ ਕੇ ਆਵਾਂਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਪਿਆਰ ਦਿਆ ਕਰੋ ਪਲੀਜ਼ ਮੇਰੇ ਵਲੌਗ ਨੂੰ ਵੀ ਤੇ ਸ਼ਾਰਟ ਵੀਡੀਓ ਨੂੰ। ਪਤਾ ਨਹੀਂ ਕੀ ਗੱਲ ਹੋ ਗਈ, ਨਾ ਹੁਣ ਮੇਰੀਆਂ ਸ਼ਾਰਟ ਵੀਡੀਓ ਚੱਲਦੀਆਂ ਪਈਆਂ, ਨਾ ਹੀ ਮੇਰਾ ਵਲੌਗ ਚੱਲਦਾ ਪਿਆ। ਵਲੌਗ ਤਾਂ ਮੇਰਾ ਪਹਿਲਾਂ ਹੀ ਨਹੀਂ ਚੱਲਦਾ ਸੀ, ਪਤਾ ਨਹੀਂ ਕੀ ਗੱਲ ਆ, ਤੇ ਮਨ ਨਾ ਬਹੁਤ ਜ਼ਿਆਦਾ ਡਿਸਟਰਬ ਹੋਇਆ ਪਿਆ ਮੇਰਾ। ਤੇ ਚਲੋ ਜੀ, ਵੀਡੀਓ the and ਕਰਦੇ ਹਾਂ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ। ਬਾਏ ਬਾਏ ਜੀ।